ਜਿੰਨੇ ਉਰੇ ਹੁਣ ਆਹ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮ ਖੜ੍ਹੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੱਲ੍ਹ ਦੇ ਲੱਗੇ ਹੋਏ ਆ ਵੀ ਪਾਸ ਦਿਖਾਓ ਅੰਦਰ ਜਾਣ ਲੱਗੇ, ਆਈਡੀ ਕਾਰਡ ਦਿਖਾਓ, ਗੱਡੀ ਉਹੀ ਲੈ ਕੇ ਜਾਊ ਜਿਹੜਾ ਸਟੂਡੈਂਟ ਆ। ਆ ਜਿਹੜੇ ਖਾਕੀ ਵਰਦੀ ਵਾਲੇ ਫਿਰਦੇ ਆ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਆ ਇੱਥੇ? ਤੁਹਾਡੇ ਕੋਲ ਆਈਡੀ ਕਾਰਡ ਹੈਗਾ? ਡੰਡੇ ਲੈ ਕੇ ਘੁੰਮਣ ਲੱਗੇ ਹੋਏ ਆ ਇੱਥੇ। ਇਹ ਕਹਿੰਦੇ ਆਊਟਸਾਈਡਰ ਨਹੀਂ ਆਉਣ ਦੇਣੇ। ਤੁਸੀਂ ਕੌਣ ਆ? ਇਹ ਐਜੂਕੇਸ਼ਨਲ ਸਟਰਕਚਰ ਇਹੋ ਜਿਹਾ ਹੁੰਦਾ? ਇਹ ਦੇ ਰਹੇ ਆ ਤੁਸੀਂ ਸਾਨੂੰ? ਆਵਾਜ਼ ਦੱਬਣ ਲੱਗੇ ਹੋਏ ਆ। ਇੱਥੇ ਕੋਈ ਨਾ ਕੋਈ ਸੈਂਟਰ ਦਾ ਜਾਂ ਕੋਈ ਨਾ ਕੋਈ ਚੰਡੀਗੜ੍ਹ ਪ੍ਰਸ਼ਾਸਨ ਦਾ ਕੋਈ ਵੱਡਾ ਅਫਸਰ ਹੋਣਾ। ਕੱਲ੍ਹ ਆ ਬੀਬੀ ਐਸਐਸਪੀ ਵੀ ਤੁਰੀ ਫਿਰਦੀ ਸੀ ਇੱਥੇ ਚੰਡੀਗੜ੍ਹ ਵਾਲੀ, ਉਹ ਲੱਗੀ ਵੀ ਸੀ ਡੈਮੋਕ੍ਰੇਸੀ ਤੇ ਸਾਨੂੰ ਬਿਆਨ ਦੇਣ। ਉਹਨੂੰ ਪੁੱਛੀਏ ਵੀ ਆ ਜਿਹੜੀਆਂ ਹੁਣ ਡਾਂਗਾਂ ਫੇਰੀਆਂ ਨੇ, ਜਿਨ੍ਹਾਂ ਨੂੰ ਫੜ ਫੜ ਕੇ ਬਾਲਾਂ ਤੋਂ ਧੂਹ ਧੂਹ ਕੇ ਤੁਸੀਂ ਬੱਸਾਂ ਦੇ ਵਿੱਚ ਲੱਦਣ ਲੱਗੇ ਹੋਏ ਆ, ਇਹ ਡੈਮੋਕ੍ਰੇਸੀ ਆ? ਡੈਮੋਕ੍ਰੇਸੀ ਦਾ ਚੀਰ ਹਰਨ ਕੀਤਾ ਇਹਨਾਂ ਲੋਕਾਂ ਨੇ। ਜਿਹੜਾ ਕੋਈ ਉਰੇ ਹਾਇਰ ਅਫਸਰ ਆ, ਮੈਂ ਉਹ ਤੋਂ ਇੱਕ ਗੱਲ ਪੁੱਛਣੀ ਚਾਹੁੰਦਾ। ਮੈਂ ਨਾ ਤੁਹਾਨੂੰ ਦੋ ਕਾਰਡ ਦਿਖਾਉਣਾ ਚਾਹੁੰਦਾ। ਆਹ ਦੋ ਕਾਰਡ ਨੇ ਜੀ, ਇਹ ਭਾਰਤ ਸਰਕਾਰ ਨੇ ਮੇਰੇ ਨਾਂ ਤੇ ਜਾਰੀ ਕੀਤੇ ਹੋਏ ਆ। ਇਹਨਾਂ ਕਾਰਡਾਂ ਤੇ ਕਿਤੇ ਮੈਨੂੰ ਅੱਤਵਾਦੀ ਜਾਂ ਵੱਖਵਾਦੀ ਲਿਖਿਆ ਹੋਇਆ? ਇਹਨੂੰ ਆਧਾਰ ਕਾਰਡ ਕਹਿੰਦੇ ਆ ਆਪਾਂ। ਜਦੋਂ ਅਸੀਂ ਹੱਕ ਦੀ ਗੱਲ ਕਰਦੇ ਆ, ਜਦੋਂ ਅਸੀਂ ਆਪਣੇ ਭਵਿੱਖ ਦੀ, ਆਪਣੀਆਂ ਨਸਲਾਂ ਦੀ, ਆਪਣੀਆਂ ਫਸਲਾਂ ਦੀ ਗੱਲ ਕਰਦੇ ਆ, ਸਾਨੂੰ ਅੱਤਵਾਦੀ ਕਹਿ ਦਿੰਦੇ ਆ। ਤੇ ਆਹ ਜਿਹੜਾ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਹੈ, ਇਹਦੇ ਤੇ ਮੈਨੂੰ ਕੀ ਲਿਖਿਆ ਵਾ? ਵੀ ਮੈਂ ਇਸ ਦੇਸ਼ ਦਾ ਨਾਗਰਿਕ ਹਾਂ। ਮੈਂ ਨਾਗਰਿਕ ਹਾਂ ਕਿ ਮੈਂ ਇਹਨਾਂ ਦਾ ਬੰਧੂਆ ਮਜ਼ਦੂਰ ਹਾਂ? ਕਿੱਥੇ ਜਾਣ ਇਹ ਨਿਆਣੇ? ਇਹ ਸਾਡੇ ਛੋਟੇ ਭੈਣ ਭਰਾ ਕਿੱਥੇ ਜਾਣ ਇਹ?